ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨੈ ਨਿੰਦਿਆ ਨੈ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ।
Recording in progress.
ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜੈ ਪਰਸੈ ਨਾਹਨ, ਤੈ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੈ ਨਰ ਕੋ ਕੀਨੀ, ਤੈ ਏ ਜੁਗਤ ਪਛਾਨੀ। ਨਾਨਕ ਲੀਨ ਪਇਓ ਗੋਬਿੰਦ ਸਾਹਿਬ। ਸਤਿਗੁਰੂ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਭਗਤੋਂ ਕੀ ਆਤਮਾ, ਗੁਰਸਿੱਖਾਂ ਦਾ ਸਚਿਆਰ ਜੀਵਨ, ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ। ਅੱਜ ਅਸੀਂ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚਾ ਪਾਤਸ਼ਾਹ ਜੀ ਦੇ ਸੋਰਠ ਰਾਗ ਅੰਦਰ ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਇਸ ਸ਼ਬਦ ਦੀ ਵਿਚਾਰ ਪਿਛਲੇ ਹਫ਼ਤੇ ਆਪਾਂ ਆਰੰਭ ਕੀਤੀ ਸੀ, ਜਿਸ ਵਿੱਚ ਰਹਾਉ ਵਾਲੇ ਬੰਦ ਨੂੰ ਆਪਾਂ ਸਮਝਣ ਦਾ ਯਤਨ ਕੀਤਾ ਸੀ। ਰਹਾਉ ਵਾਲੇ ਬੰਦ ਤੋਂ ਅੱਗੇ ਦੀ ਵਿਚਾਰ ਨੂੰ ਆਪਾਂ ਪਿਆਰ ਦੇ ਨਾਲ ਸਮਝਣ ਦਾ ਯਤਨ ਕਰਾਂਗੇ। ਸਤਿਗੁਰੂ ਪਿਆਰੇ ਜੀ ਨੇ ਇਸ ਨਿੰਦਿਆ ਅਤੇ ਉਸਤਤ ਪ੍ਰਕਰਨ ਦੇ ਅਨੁਸਾਰ ਇੱਥੇ ਨਿੰਦਿਆ ਤੇ ਉਸਤਤ ਦਾ ਜਿਹੜਾ ਅਰਥ ਹੈ, ਉਸ ਨੂੰ ਆਪਾਂ ਸਮਝਣ ਦਾ ਯਤਨ ਕਰਾਂਗੇ।
ਕਿਸੇ ਵੀ ਸ਼ਬਦ ਦੇ ਪ੍ਰਕਰਨ ਅਨੁਸਾਰ ਅਰਥ ਹੁੰਦੇ ਹਨ ਤੇ ਉਹਨਾਂ ਦਾ ਸਮੁੱਚੇ ਪ੍ਰਭਾਵ ਵਿੱਚ, ਜਾਂ ਆਪਾਂ ਇਹ ਕਹਿ ਲਈਏ ਵੀ ਸਾਡੇ ਆਤਮਿਕ ਜੀਵਨ ਨੂੰ ਓਤ-ਪੋਤ ਕਰਨ ਵਿੱਚ ਇਸ ਗੱਲ ਦਾ ਬਹੁਤ ਸਤਿਗੁਰੂ ਪਿਆਰੇ ਜੀ ਦੀ ਬਖਸ਼ਿਸ਼ ਦਾ ਸਾਨੂੰ ਪਿਆਰ ਮਿਲਦਾ ਹੈ। ਜਦੋਂ ਅਸੀਂ ਸ਼ਬਦ ਦੇ ਭਾਵ ਨੂੰ ਆਪ ਸਮਝਣ ਦਾ ਯਤਨ ਕਰਦੇ ਹਾਂ। ਨਾ ਨਿੰਦਿਆ ਨਾ ਉਸਤਤ ਜਾਂ ਕੈ, ਨਾ ਹੀ ਨਿੰਦਿਆ ਕਰਦੇ ਨੇ, ਨਾ ਹੀ ਉਸਤਤ ਕਰਦੇ ਹਨ। ਹੁਣ ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਨਿੰਦਿਆ ਦੀ ਜੋ ਪਰਿਭਾਸ਼ਾ ਹੈ ਉਸ ਨੂੰ ਬੜੇ ਪਿਆਰ ਦੇ ਨਾਲ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਜੀ ਦੀ ਬਾਣੀ ਤੋਂ ਸਮਝਾਂਗੇ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨਾ ਪਾਈ। ਨਿੰਦਕ ਨਰ ਕੌਣ ਹੁੰਦੇ ਨੇ? ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ੍ਹਾਂ ਦਾ ਨਿੰਦਾ ਦੇ ਨਾਲ ਮੂੰਹ ਕਾਲਾ ਹੋਇਆ ਹੁੰਦਾ ਹੈ। ਨਿੰਦਕ ਨਰ ਕਾਲੇ ਮੁਖ ਨਿੰਦਾ, ਕਾਲੇ ਮੂੰਹ ਵਾਲੇ ਨਿੰਦਾ ਕਰਕੇ ਕਾਲੇ ਮੂੰਹ ਵਾਲੇ ਬਣਦੇ ਹਨ। ਜਿਨ ਗੁਰ ਕੀ ਦਾਤ ਨਾ ਪਾਈ, ਜਿਨ੍ਹਾਂ ਨੂੰ ਸਤਿਗੁਰੂ ਪਿਆਰੇ ਜੀ ਦੀ ਦਾਤ ਨਹੀਂ ਪਾਉਂਦੀ। ਅਨੇਕ ਪ੍ਰਕਾਰੀ ਦਾਤਾਂ ਨੇ ਸਤਿਗੁਰੂ ਪਿਆਰੇ ਜੀ ਦੀਆਂ। ਦੇਖੋ, ਸਾਰੇ ਗੁਰਸਿੱਖ ਪਿਆਰੇ ਬੜੇ ਪਿਆਰ ਦੇ ਨਾਲ ਇੱਕ ਤਾਂ ਇੱਕ ਗੱਲ ਦਾ ਅਹਿਦ ਕਰ ਲਈਏ ਵੀ ਕਿਨਕਾ ਏਕ ਜਿਸ ਜੀਅ ਵਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ ਦੀ ਖੇਡ ਹੈ। ਭਾਵੇਂ ਇੱਕ ਸ਼ਬਦ ਨੂੰ ਸਮਝ ਲਈਏ ਆਪਾਂ, ਇਹ ਨਹੀਂ ਵੀ ਆਪਾਂ ਸਾਰੇ ਸ਼ਬਦ ਦੀ ਵਿਆਖਿਆ ਕਰਨੀ ਹੈ ਜੀ, ਆਪਾਂ ਫਟਾਫਟ ਸਾਰੇ ਸ਼ਬਦ ਨੂੰ ਸਮਝਣ ਦਾ ਯਤਨ ਕਰਨਾ ਹੈ। ਇਸ ਕਰਕੇ ਮਨ ਦੇ ਵਿੱਚ ਥੋੜ੍ਹੀ ਜਿਹੀ ਕਾਹਲ ਨਹੀਂ ਲੈ ਕੇ ਆਉਣੀ ਬਈ ਇੱਕ ਸ਼ਬਦ 'ਤੇ ਵੀਰ ਜੀ ਨੇ ਅੱਧਾ ਘੰਟਾ ਲਾ ਦਿੱਤਾ। ਤਾਂ ਬਸ ਗੱਲ ਇਹ ਹੈ ਵੀ ਉਹ ਗੱਲ ਸਾਡੀ ਪਕੜ 'ਚ ਆ ਜੇ। ਜਿਨ੍ਹਾਂ ਦੇ ਇੱਕ ਗੱਲ ਪਕੜ 'ਚ ਆ ਗਈ, ਬਸ ਐਂ ਜਾਣਿਓ ਉਹਨਾਂ ਦਾ ਜੀਵਨ ਸਵਰ ਜਾਣਾ ਹੈ, ਉਹਨਾਂ ਦੇ ਜੀਵਨ ਵਿੱਚ ਤਬਦੀਲੀ ਆ ਜਾਣੀ ਹੈ। ਤਾਂ ਹੁਣ ਨਿੰਦਿਆ ਦੀ ਪਰਿਭਾਸ਼ਾ ਨੂੰ ਆਪਾਂ ਸਮਝਣ ਦਾ ਯਤਨ ਕਰਦੇ ਹਾਂ ਪਹਿਲਾਂ ਵੀ ਨਿੰਦਿਆ ਹੈ ਕੀ ਹੈ। ਆਮ ਤੌਰ 'ਤੇ ਆਪਾਂ ਨਿੰਦਿਆ ਦੀ ਜਿਹੜੀ ਪਰਿਭਾਸ਼ਾ ਕਰਦੇ ਹਾਂ ਉਹ ਹੈ ਵੀ ਕੋਲੋਂ ਗੱਲ ਬਣਾ ਕੇ ਬਦਨਾਮੀ ਕਰਨੀ, ਕੋਲੋਂ ਗੱਲ ਬਣਾ ਕੇ ਬਦਨਾਮੀ ਕਰਨੀ। ਇਹਦਾ ਮਤਲਬ ਸਿੱਧਾ ਹੋ ਗਿਆ ਵੀ ਮਨ ਦੀ ਮੱਤ, ਵੀ ਆਪਣੇ ਕੋਲੋਂ ਬਣਾਉਣੀ ਗੱਲ। ਤਾਂ ਗੁਰੂ ਦੀ ਮੱਤ ਤੋਂ ਉਲਟ ਆਪਣੀ ਮਨਮਤ ਦੀ ਗੱਲ ਕਰਨੀ, ਇਹ ਹਰ ਪ੍ਰਕਾਰ ਦੀ ਮਨਮਤ ਨਿੰਦਿਆ ਦਾ ਰੂਪ ਹੈ। ਬਸ ਇਹਨੂੰ ਇੱਥੋਂ ਸਮਝੋ, ਇਹਦਾ ਇਹਦੀ ਜੜ੍ਹ ਨੂੰ ਸਮਝੋ ਵੀ ਗੁਰੂ ਦੀ ਮੱਤ ਤੋਂ ਉਲਟ ਕੋਈ ਵੀ ਗੱਲ ਕਰਨੀ ਉਹ ਨਿੰਦਿਆ ਹੈ, ਕਿਉਂਕਿ ਉਹ ਅਸੀਂ ਆਪਣੇ ਕੋਲੋਂ ਬਣਾਈ ਹੈ ਨਾ ਗੱਲ, ਉਹ ਮਨ ਦੀ ਗੱਲ ਆ। ਉਹ ਜਿਹੜੀ ਵੀ ਗੱਲ ਗੁਰਮਤਿ ਦੀ ਕਸੌਟੀ ਤੇ ਖਰੀ ਨਹੀਂ ਉਤਰਦੀ, ਉਹ ਹਰ ਇੱਕ ਗੱਲ ਗੁਰਸਿੱਖ ਪਿਆਰਿਆਂ ਦੇ ਲਈ ਨਿੰਦਿਆ ਦਾ ਕਾਰਨ ਹੈ। ਇਸ ਗੱਲ ਨੂੰ ਆਪਾਂ ਪੱਲੇ ਬੰਨ੍ਹ ਲਈਏ। ਤੇ ਸਤਿਗੁਰੂ ਪਿਆਰੇ ਜੀ ਕਹਿੰਦੇ ਆ ਵੀ ਕਿਸੇ ਦੀ ਵੀ ਭਾਈ ਨਿੰਦਿਆ ਨਹੀਂ ਕਰਨੀ ਚਾਹੀਦੀ। ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਤੇ ਮਨਮੁਖ ਦੇਖੋ, ਗੁਰੂ ਸਾਹਿਬ ਨੇ ਸਪਸ਼ਟ ਕਰ ਗੱਲ ਕਹਿਤੀ ਵੀ ਨਿੰਦਿਆ ਮਨਮੁਖ ਕਰਦਾ ਹੈ, ਤੇ ਜਦੋਂ ਹੀ ਅਸੀਂ ਮਨਮੁਖ ਹੋ ਜਾਂਦੇ ਹਾਂ ਉਦੋਂ ਹੀ ਨਿੰਦਿਆ ਸ਼ੁਰੂ ਹੋ ਜਾਂਦੀ ਹੈ। ਸਤਿਗੁਰੂ ਪਿਆਰੇ ਜੀ ਦੇ ਇਸ ਪਵਿੱਤਰ ਉਪਦੇਸ਼ ਨੂੰ ਸਮਝਣ ਦੇ ਲਈ ਵੀ ਦਾਤ ਆ ਜਿਹੜੀ ਹੈ ਨਾ, ਵੀ ਜਿਨ੍ਹਾਂ ਨੂੰ ਗੁਰੂ ਦੀ ਦਾਤ ਨਹੀਂ ਭਾਈ। ਸਤਿਗੁਰੂ ਪਿਆਰੇ ਜੀ ਕਹਿਣ ਲੱਗੇ, ਸਾਰੰਗ ਮਹਿਲਾ ਪੰਜਵਾਂ, ਸਾਰੰਗ ਮਹਿਲਾ ਪੰਜਵਾਂ ਦਾ ਪਾਠ ਹੈ ਜਿਹੜਾ ਉਪਦੇਸ਼ ਆਪਾਂ ਹੁਣ ਨਿੰਦਿਆ ਦੀ ਅੱਗੋਂ ਪਰਿਭਾਸ਼ਾ ਨੂੰ ਸਮਝਣ ਦੇ ਲਈ ਵਿਆਖਿਆ ਕਰ ਰਹੇ ਹਾਂ। ਸਤਿਗੁਰੂ ਪਿਆਰੇ ਜੀ ਕਹਿੰਦੇ, ਹੱਬੇ ਥੋਕ ਵਿਸਾਰ, ਹਿੱਕੋ ਖਿਆਲ ਕਰ। ਹੱਬੇ ਥੋਕ ਵਿਸਾਰ, ਹੋਰ ਸਾਰੀਆਂ ਗੱਲਾਂ ਛੱਡ ਦੇ, ਥੋਕ ਦੀਆਂ ਗੱਲਾਂ, ਭਾਵ ਜ਼ਿਆਦਾਤਰ ਜਿਹੜੀਆਂ ਗੱਲਾਂ ਨੇ। ਥੋਕ ਜਿੱਥੇ ਬਹੁਤਾਂਤ ਦੇ ਵਿੱਚ ਕੋਈ ਵਸਤੂ ਪ੍ਰਾਪਤ ਹੁੰਦੀ ਹੈ ਆਪਾਂ ਨੂੰ, ਉਹਨੂੰ ਆਪਾਂ ਕਹਿੰਦੇ ਵੀ ਥੋਕ ਦੀ ਦੁਕਾਨ ਹੈ। ਥੋਕ ਵੀ ਥੋਕ ਦੀਆਂ ਗੱਲਾਂ, ਐਵੇਂ ਵਾਧੂ ਦੀਆਂ ਗੱਲਾਂ, ਐਵੇਂ ਬੇਸ਼ੁਮਾਰ ਜਿਹੜੀਆਂ ਗੱਲਾਂ ਤੂੰ ਆਪਣੇ ਆਪਣੇ ਤੌਰ ਤੇ ਸੋਚਦਾ ਹੈ, ਚਿਤਵਦਾ ਹੈ, ਕਿਆ ਤੂੰ ਸੋਚੈਂ, ਕਿਆ ਤੂੰ ਚਿਤਵੈਂ, ਕਿਆ ਤੂੰ ਕਰਿਆ ਉਪਾਏ। ਹੁਣ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਹੱਬੇ ਥੋਕ ਵਿਸਾਰ, ਹਿੱਕੋ ਖਿਆਲ ਕਰ। ਹੁਣ ਭਾਵਨਾ ਸਾਰੇ ਗੁਰਸਿੱਖ ਪਿਆਰੇ ਇਹ ਬਣਾਓ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਬੋਲ ਰਹੇ ਨੇ ਤੇ ਅਸੀਂ ਗੁਰੂ ਪਾਤਸ਼ਾਹ ਜੀ ਦੇ ਨਿਮਾਣੇ ਸਿੱਖ ਹੋ ਕੇ ਸੁਣ ਰਹੇ ਹਾਂ। ਗੁਰੂ ਜੀ ਬੋਲ ਰਹੇ ਨੇ। ਜਿਵੇਂ ਬਹੁਤ ਵਾਰੀ ਆਪਾਂ ਕਹਿੰਦੇ ਵੀ ਉੱਤਮ ਪੁਰਖ ਦੀ ਬਾਣੀ, ਉੱਤਮ ਪੁਰਖ ਦੀ ਬਾਣੀ ਕੀ ਹੁੰਦੀ ਹੈ? ਜਦੋਂ ਆਪਾਂ ਬੋਲ ਰਹੇ ਹੁੰਦੇ ਹਾਂ, ਬਾਣੀ ਗੁਰੂ ਦੀ ਹੁੰਦੀ ਹੈ, ਪਰ ਅਸੀਂ ਆਪਣੇ ਤੇ ਲਾ ਕੇ ਬੋਲ ਰਹੇ ਹੁੰਦੇ ਹਾਂ।
ਤੇ ਇੱਥੇ ਮੱਧਮ ਪੁਰਖ ਦੀ ਬਾਣੀ ਹੈ ਵੀ ਗੁਰੂ ਜੀ ਬੋਲ ਰਹੇ ਨੇ, ਅਸੀਂ ਸੁਣ ਰਹੇ ਹਾਂ, ਅਸੀਂ ਸਰੋਤੇ ਹਾਂ, ਅਸੀਂ ਸੁਣਨ ਵਾਲੇ ਹਾਂ, ਗੁਰੂ ਜੀ ਬੋਲ ਰਹੇ ਨੇ। ਤੇ ਗੁਰੂ ਜੀ ਆਪਾਂ ਨੂੰ ਕੀ ਕਹਿੰਦੇ ਆ? ਇਹ ਇਹ ਭਾਵਨਾ ਬਣਾ ਕੇ ਬੈਠੋ ਵੀ ਸਤਿਗੁਰੂ ਪਿਆਰਾ ਬੋਲ ਰਿਹਾ ਹੈ ਤੇ ਮੈਂ ਸੁਣ ਰਿਹਾ ਹਾਂ। ਇਹ ਵਿਅਕਤੀਗਤ ਤੌਰ ਤੇ ਸੁਣਨਾ, ਵਿਅਕਤੀਗਤ ਤੌਰ ਤੇ। ਭਾਵੇਂ ਆਪਾਂ ਸੰਗਤ ਦੇ ਵਿੱਚ ਬੈਠੇ ਹਾਂ, ਗੁਰੂ ਸਾਹਿਬ ਸੰਗਤੀ ਰੂਪ ਦੇ ਵਿੱਚ ਸਾਨੂੰ ਸੰਬੋਧਨ ਕਰਦੇ ਨੇ, ਸੰਗਤੀ ਰੂਪ ਦੇ ਵਿੱਚ ਸਾਰਿਆਂ ਨੂੰ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੇ, ਉਪਦੇਸ਼ ਚੌ ਵਰਨਾਂ ਕੋ ਸਾਂਝਾ। ਜਿਹੜਾ ਉਪਦੇਸ਼ ਆ ਸਤਿਗੁਰੂ ਪਿਆਰੇ ਜੀ ਦਾ, ਉਹ ਸਾਰਿਆਂ ਦੇ ਲਈ ਸਾਂਝਾ ਹੁੰਦਾ ਹੈ। ਭਾਵੇਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਗੁਰੂ ਜੀ ਉਹਦਾ ਨਾਮ ਲੈ ਕੇ ਸੰਬੋਧਨ ਕਰਕੇ ਬੋਲ ਰਹੇ ਹੋਣ, ਪਰ ਉਹ ਉਪਦੇਸ਼ ਸਾਡੇ ਸਭਨਾਂ ਲਈ ਹੁੰਦਾ ਹੈ। ਤਾਂ ਸਤਿਗੁਰੂ ਪਿਆਰੇ ਜੀ ਦੇ ਪਿਆਰ ਵਿੱਚ ਹੁਣ ਗੁਰੂ ਜੀ ਕੀ ਕਹਿ ਰਹੇ ਨੇ? ਹੱਬੇ ਥੋਕ ਵਿਸਾਰ ਹਿੱਕੋ ਖਿਆਲ ਕਰ, ਹਿੱਕੋ ਖਿਆਲ ਕਰ। ਵੀ ਗੁਰੂ ਦੇ ਉਪਦੇਸ਼ ਦਾ ਧਿਆਨ ਲੈ ਕੇ ਆ, ਗੁਰੂ ਦੇ ਉਪਦੇਸ਼ ਨੂੰ ਧਿਆਨ ਵਿੱਚ ਲੈ ਕੇ ਆ, ਖਿਆਲ 'ਚ ਲੈ ਕੇ ਆ। ਜਿਵੇਂ ਕਹਿੰਦਾ ਮੇਰੇ ਮੈਨੂੰ ਖਿਆਲ ਹੀ ਨਹੀਂ ਆਇਆ ਤੁਹਾਡਾ, ਮੈਨੂੰ ਤੁਹਾਡਾ ਖਿਆਲ ਹੀ ਨਹੀਂ ਆਇਆ, ਜਾਂ ਮੈਨੂੰ ਤੁਹਾਡਾ ਹੀ ਖਿਆਲ ਸੀ, ਮੈਨੂੰ ਤੁਹਾਡਾ ਹੀ ਖਿਆਲ ਸੀ। ਹੁਣ ਖਿਆਲ ਕਿਵੇਂ ਪੱਕਦਾ ਹੈ, ਕਿਵੇਂ ਸਾਡੇ ਜੀਵਨ ਦੇ ਵਿੱਚੋਂ ਪ੍ਰਗਟ ਹੁੰਦਾ ਹੈ? ਜਿਵੇਂ ਅੱਜ ਸਵੇਰੇ ਜਦ ਅਸੀਂ ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਸ਼ਬਦ ਸੁਰਤ ਲਿਵ ਲੀਨ ਹੋਣ ਲੱਗੇ, ਤੇ ਉਸ ਤੋਂ ਪਹਿਲਾਂ ਸਾਡੇ ਪੁੱਤਰ ਜੀ ਦਾ ਫੋਨ ਆ ਗਿਆ, ਅਗਮਪ੍ਰੀਤ ਸਿੰਘ ਜੀ ਦਾ। ਉਹ ਐਡਮਿੰਟਨ ਆ ਇੱਥੇ ਤੁਹਾਡੇ ਕੋਲ। ਤੇ ਕਹਿੰਦਾ ਬਾਪੂ ਜੀ ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਮੈਂ ਕਿਹਾ ਪੁੱਤਰ ਜੀ ਪਿਆਰੇ ਸੋਹਣੇ ਗੁਰਸਿੱਖ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਕਹਿੰਦਾ ਬਾਪੂ ਜੀ ਅੱਜ ਮੇਰੀ ਇੱਥੇ ਨਾ ਸਿਖਲਾਈ ਸੀ, ਵੀ ਮੇਰੀ ਜਿਹੜੀ ਜਿਹੜੀ ਮੈਂ ਜਿਹੜਾ ਮੈਂ ਕੰਮ ਕਰਦਾ ਉਸ ਕੰਮ ਦੇ ਵਿੱਚ ਮੈਨੂੰ ਤਰੱਕੀ ਮਿਲਣੀ ਸੀ ਤੇ ਉਹ ਸਿਖਲਾਈ ਹੋਣੀ ਸੀ ਸਾਡੀ। ਮੈਂ ਕਿਹਾ ਠੀਕ ਆ ਪੁੱਤਰ, ਬਹੁਤ ਵਧੀਆ ਗੱਲ ਹੈ। ਕਹਿੰਦਾ ਪਰ ਉਹ ਨਾ ਮੈਨੂੰ ਕਹਿੰਦੇ ਵੀ ਤੂੰ ਆਪਣੀ ਕਿਰਪਾਨ ਲਾਹ ਦੇ ਤੇ ਆਪਣਾ ਕੜਾ ਵੀ ਲਾਹ ਦੇ, ਵੀ ਫਿਰ ਤੈਨੂੰ ਸਿਖਲਾਈ ਅਸੀਂ ਦੇਵਾਂਗੇ। ਤੇ ਕਹਿੰਦਾ ਵੀ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸਿੱਖ ਹਾਂ ਗੁਰੂ ਦਾ, ਮੈਂ ਅੰਮ੍ਰਿਤ ਛਕਿਆ ਹੋਇਆ, ਵੀ ਜਦੋਂ ਅੰਮ੍ਰਿਤ ਛਕਦੇ ਹਾਂ ਤਾਂ ਪੰਜ ਪਿਆਰੇ ਸਾਹਿਬਾਨ ਸਾਨੂੰ ਕਹਿੰਦੇ ਆ ਵੀ ਇਹ ਕੜਾ ਤੇ ਕਿਰਪਾਨ ਜਿਹੜੇ ਪੰਜ ਕਕਾਰ ਨੇ ਸਾਡੇ। ਮੈਂ ਉਹਨਾਂ ਨੂੰ ਦੱਸਿਆ ਵੀ ਕਛਹਿਰਾ, ਕੜਾ, ਕੰਘਾ, ਕਿਰਪਾਨ, ਕੇਸ ਕੀ, ਵੀ ਇਹ ਪੰਜ ਕਕਾਰ ਨੇ ਸਾਡੇ, ਜਿਨ੍ਹਾਂ ਨੂੰ ਅਸੀਂ ਸਰੀਰ ਦਾ ਅੰਗ ਜਾਣਦੇ ਹਾਂ। ਵੀ ਕੀ ਮੈਂ ਆਪਣਾ ਹੱਥ ਵੱਢ ਕੇ ਮਤਲਬ ਪਾਸੇ ਰੱਖ ਸਕਦਾ? ਵੀ ਜੇ ਮੈਂ ਆਪਣਾ ਹੱਥ ਵੱਢ ਕੇ ਪਾਸੇ ਨਹੀਂ ਰੱਖ ਸਕਦਾ, ਬਸ ਤੁਸੀਂ ਇਸ ਗੱਲ ਨੂੰ ਮੇਰੀ ਨੂੰ ਸਮਝੋ, ਜਾਣੋ ਵੀ ਮੈਂ ਇਸ ਕਿਰਪਾਨ ਨੂੰ ਮਤਲਬ ਤੁਹਾਨੂੰ ਦੇ ਨਹੀਂ ਸਕਦਾ, ਤੁਹਾਨੂੰ ਫੜਾ ਨਹੀਂ ਸਕਦਾ, ਨਾ ਮੈਂ ਕੜਾ ਉਤਾਰ ਸਕਦਾ। ਇਸ ਕਰਕੇ ਮੈਂ ਤੁਹਾਡੀ ਸਿਖਲਾਈ ਨਹੀਂ ਲੈਣੀ। ਜੇ ਤੁਸੀਂ ਮੈਨੂੰ ਸਿਖਲਾਈ ਕਿਰਪਾਨ ਕੜਾ ਪਾ ਕੇ ਦੇ ਸਕਦੇ ਹੋ ਤਾਂ ਮੁਬਾਰਕ, ਮੈਂ ਲੈਣ ਲਈ ਤਿਆਰ ਹਾਂ। ਪਰ ਜੇ ਤੁਸੀਂ ਕਹਿੰਦੇ ਹੋ ਵੀ ਮੈਂ ਤੁਹਾਡੀ ਸਿਖਲਾਈ ਦੇ ਵਿੱਚ ਆਪਣੇ ਗੁਰੂ ਤੋਂ ਬੇਮੁਖ ਹੋ ਕੇ ਆਵਾਂ, ਤਾਂ ਮੈਨੂੰ ਮਨਜ਼ੂਰ ਨਹੀਂ ਹੈ।
ਤਾਂ ਕਹਿੰਦਾ ਪਾਪਾ ਮੈਂ ਉਹਨੂੰ ਛੱਡ ਕੇ ਆ ਗਿਆ। ਮੈਂ ਕਿਹਾ ਪੁੱਤ ਬਹੁਤ ਵਧੀਆ ਕੀਤਾ, ਜੈਕਾਰਾ ਛੱਡਿਆ ਸੀ ਸਤਿਗੁਰੂ ਪਿਆਰੇ ਦੇ ਪਿਆਰ ਵਿੱਚ। ਤਾਂ ਦ੍ਰਿੜਤਾ, ਇੱਕ ਇੱਕੋ ਖਿਆਲ ਕਰ ਵੀ ਉਸ ਸਮੇਂ ਤੈਨੂੰ ਖਿਆਲ ਆ ਜਾਏ ਵੀ ਮੇਰੇ ਗੁਰੂ ਦਾ ਹੁਕਮ ਕੀ ਆ। ਜਦੋਂ ਹੀ ਕੋਈ ਆਪਾਂ ਕਹਿ ਲਈਏ ਮਨ ਮੱਤ ਦੀ ਗੱਲ ਹੈ, ਜਦੋਂ ਕੋਈ ਆਪਾਂ ਕਹਿ ਲਈਏ ਵੀ ਗੁਰੂ ਦੇ ਉਪਦੇਸ਼ ਤੋਂ ਉਲਟ ਗੱਲ ਹੋ ਰਹੀ ਹੈ, ਉੱਥੇ ਸਾਨੂੰ ਗੁਰੂ ਦੇ ਉਪਦੇਸ਼ ਦਾ, ਗੁਰੂ ਦੀ ਰਹਿਤ ਦਾ ਖਿਆਲ ਆ ਜੇ। ਖਿਆਲ, ਇੱਕੋ ਖਿਆਲ ਕਰ। ਫੇਰ ਅੱਗੇ ਝੂਠਾ ਲਾਹ ਗੁਮਾਨ, ਮਨ ਤਨ ਅਰਪ ਧਰ। ਹੁਣ ਗੁਮਾਨ, ਝੂਠਾ ਲਾਹ ਗੁਮਾਨ, ਝੂਠਾ ਗੁਮਾਨ ਲਾਹ ਕੇ ਪਰੇ ਰੱਖ ਦੇ, ਝੂਠਾ ਗੁਮਾਨ ਲਾਹ ਕੇ ਪਰੇ ਰੱਖ ਦੇ ਤੇ ਮਨ ਅਤੇ ਤਨ ਗੁਰੂ ਦੇ ਅੱਗੇ ਅਰਪਣ ਕਰ ਦੇ। ਵੀ ਮਨ ਕਰਕੇ ਤਨ ਕਰਕੇ ਉਹ ਕਾਰਜ ਕਰਨਾ ਹੈ, ਉਹ ਕੰਮ ਕਰਨਾ ਹੈ ਜੋ ਗੁਰੂ ਜੀ ਤੁਸੀਂ ਕਹੋਗੇ, ਜੋ ਗੁਰੂ ਜੀ ਤੁਸੀਂ ਕਹੋਗੇ। ਮਨ ਤੇ ਤਨ ਦੋਨੋਂ ਗੁਰੂ ਦੇ ਅੱਗੇ ਅਰਪਣ ਕਰ ਦਿੱਤੇ। ਤੇ ਫਿਰ ਹੁਣ ਗੁਰੂ ਜੀ ਕਹਿੰਦੇ ਨੇ, ਆਠ ਪਹਿਰ ਸਾਲਾਹ ਸਿਰਜਨਹਾਰ ਤੂੰ। ਹੁਣ ਤੂੰ ਸ਼ਬਦ ਆਇਆ, ਜਿਵੇਂ ਗੁਰੂ ਜੀ ਆਪਾਂ ਆਪਾਂ ਹੁਣ ਇਕੱਲੇ ਬੈਠੇ ਆ ਨਾ ਗੁਰੂ ਜੀ ਕੋਲ, ਤਾਂ ਸਤਿਗੁਰੂ ਪਿਆਰੇ ਜੀ ਕਹਿੰਦੇ ਪੁੱਤ ਅੱਠੇ ਪਹਿਰ ਪਰਮਾਤਮਾ ਦੀ ਸਿਫਤ ਕਰਿਆ ਕਰ, ਪਰਮਾਤਮਾ ਦੀ ਉਸਤਤ ਕਰਿਆ ਕਰ। ਆਠ ਪਹਿਰ ਸਾਲਾਹ ਸਿਰਜਣਹਾਰ ਤੂੰ, ਜਿਸ ਵਾਹਿਗੁਰੂ ਜੀ ਨੇ ਤੈਨੂੰ ਬਣਾਇਆ, ਤੈਨੂੰ ਸਿਰਜਿਆ, ਪੁੱਤ ਉਸ ਸਿਰਜਣਹਾਰ ਮਾਲਕ ਨੂੰ ਸਦਾ ਯਾਦ ਰੱਖਿਆ ਕਰ, ਸਦਾ ਅੱਠੇ ਪਹਿਰ। ਇੱਥੇ ਚਾਰ ਪਹਿਰਾਂ ਦੀ ਆਪਾਂ ਗੱਲ ਕਰਦੇ ਹਾਂ ਵੀ ਚਾਰ ਪਹਿਰ ਦਿਨ, ਚਾਰ ਪਹਿਰ ਰਾਤ, ਅੱਠ ਪਹਿਰ ਹੋ ਗਏ ਨਾ। ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨਾ ਕੀਜੈ ਢੀਲਾ। ਤਾਂ ਇੱਥੇ ਗੁਰੂ ਦਾ ਉਪਦੇਸ਼ ਅੱਠੇ ਪਹਿਰ ਦਾ ਹੈ ਵੀ ਆਠ ਪਹਿਰ ਸਾ ਸਾ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚੰਦ। ਤੇ ਹੁਣ ਗੁਰੂ ਜੀ ਨੇ ਕਹਿਤਾ ਆਪਾਂ ਨੂੰ ਬਈ ਸਦਾ ਹੀ ਪਰਮਾਤਮਾ ਦੀ ਸਿਫਤ ਕਰਿਆ ਕਰ। ਹੁਣ ਅੱਗੇ ਫਿਰ ਆਪਾਂ ਸੁਣ ਲਿਆ ਗੁਰੂ ਜੀ ਨੇ, ਹੁਣ ਹੁਣ ਫਿਰ ਆਪਾਂ ਕੀ ਕਿਹਾ? ਜੀਵਾਂ ਤੇਰੀ ਦਾਤ ਕਿਰਪਾ ਕਰੋ ਮੂੰ, ਮੂੰਹ ਆ ਗਿਆ। ਆਪਾਂ ਕਿਹਾ ਮੇਰੇ ਤੇ ਕਿਰਪਾ ਕਰੋ ਜੀ, ਮੈਂ ਆਪ ਜੀ ਦੇ ਉਪਦੇਸ਼ ਦੀ ਬਖਸ਼ਿਸ਼ ਨਾਲ ਜੋ ਤੁਹਾਡੀਆਂ ਦਾਤਾਂ, ਉਹਨਾਂ ਦਾਤਾਂ ਦੇ ਨਾਲ ਜੀਵਾਂ, ਉਹ ਤੇਰੀ ਦਾਤ ਮੇਰਾ ਜੀਵਨ ਬਣ ਜੇ, ਜੀਵਾਂ ਤੇਰੀ ਦਾਤ। ਸਤਿਗੁਰੂ ਪਿਆਰੇ ਜੀਓ, ਤੁਹਾਡੀ ਦਾਤ ਮੇਰਾ ਜੀਵਨ ਬਣ ਜੇ, ਇਹ ਮੇਰੇ ਤੇ ਕਿਰਪਾ ਕਰੋ। ਹੁਣ ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨਾ ਭਾਈ। ਹੁਣ ਗੁਰ ਕੀ ਦਾਤ, ਆਪਾਂ ਗੁਰੂ ਦੀਆਂ ਦਾਤਾਂ ਲੱਭਣੀਆਂ ਨੇ ਵੀ ਕਿਹੜੀ ਕਿਹੜੀਆਂ ਗੁਰੂ ਦੀਆਂ ਦਾਤਾਂ ਨੇ ਸਾਨੂੰ, ਜੋ ਗੁਰੂ ਜੀ ਨੇ ਬਖਸ਼ਿਸ਼ ਕਰਕੇ ਦਿੱਤੀਆਂ। ਗੁਰਸਿੱਖੀ ਦਾਤ ਸੰਭਾਲ ਪਿਆਰੇ, ਗੁਰਸਿੱਖੀ ਦੀਆਂ ਦਾਤਾਂ ਦੀ ਸੰਭਾਲ ਕਰ। ਦੇਖ, ਤੈਨੂੰ ਸਭ ਤੋਂ ਪਹਿਲਾਂ ਤਾਂ ਤੈਨੂੰ ਗੁਰਸਿੱਖੀ ਮਿਲ ਗਈ, ਤੇਰਾ ਗੁਰਸਿੱਖਾਂ ਦੇ ਘਰੇ ਜਨਮ ਹੋ ਗਿਆ, ਹਨਾ, ਤੈਨੂੰ ਜਨਮ ਕਰਕੇ ਸਿੱਖੀ ਮਿਲ ਗਈ, ਤੂੰ ਜਨਮ ਤੋਂ ਹੀ ਸਿੰਘ ਤੇ ਕੌਰ ਬਣ ਗਿਆ। ਜਿਵੇਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਜਨਮ ਤੋਂ ਹੀ ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਚਾਰ ਸਾਹਿਬਜ਼ਾਦੇ ਅਜੀਤ, ਜੁਝਾਰ, ਜ਼ੋਰਾਵਰ, ਫਤਿਹ। ਚਾਰੇ ਸਾਹਿਬਜ਼ਾਦਿਆਂ ਦੇ ਨਾਮ ਦੇ ਨਾਲ ਸਤਿਗੁਰੂ ਪਿਆਰੇ ਜੀ ਨੇ ਜਨਮ ਸਮੇਂ ਤੋਂ ਹੀ ਸਿੰਘ ਸ਼ਬਦ ਲਾਇਆ ਸੀ। ਖੰਡੇ ਬਾਟੇ ਦੀ ਪਹੁਲ ਛਕਣ ਸਮੇਂ ਨਹੀਂ ਲੱਗਿਆ, ਇਸ ਗੱਲ ਨੂੰ ਸਮਝੋ। ਸਤਿਗੁਰੂ ਪਿਆਰੇ ਜੀ ਦੇ ਖਾਲਸਾ ਪ੍ਰਗਟ ਕਰਨ ਤੋਂ ਪਹਿਲਾਂ ਚਾਰੇ ਸਾਹਿਬਜ਼ਾਦਿਆਂ ਦਾ ਜਨਮ ਹੋ ਚੁੱਕਿਆ ਤੇ ਚਾਰੇ ਸਾਹਿਬਜ਼ਾਦਿਆਂ ਦੇ ਨਾਮ ਨਾਲ ਪਹਿਲਾਂ ਹੀ ਸਿੰਘ ਸ਼ਬਦ ਲੱਗਿਆ ਹੋਇਆ ਹੈ। ਤਾਂ ਜੀਵਾਂ ਤੇਰੀ ਦਾਤ, ਹੁਣ ਸਭ ਤੋਂ ਪਹਿਲੀ ਜਿਹੜੀ ਦਾਤ ਨੂੰ ਸਮਝਣਾ ਹੈ ਤਾਂ ਮੇਰੇ ਨਾਮ ਨਾਲ ਲੱਗਿਆ ਹੋਇਆ ਸਿੰਘ ਤੇ ਕੌਰ ਸ਼ਬਦ, ਇਹ ਗੁਰੂ ਦੀ ਦਾਤ ਹੈ, ਇਹ ਗੁਰੂ ਦੀ ਦਾਤ ਹੈ। ਮੈਂ ਗੁਰੂ ਦਾ ਸਿੰਘ ਹਾਂ ਤੇ ਭੈਣਾਂ ਨੇ, ਇਸਤਰੀਆਂ ਨੇ ਕਹਿਣਾ ਮੈਂ ਗੁਰੂ ਦੀ ਕੌਰ ਹਾਂ। ਬਸ ਇਹ ਪਹਿਲੀ ਦਾਤ ਨੂੰ ਮਹਿਸੂਸ ਕਰੋ। ਸਿੰਘ ਤੇ ਕੌਰ ਦਾ ਰੁਤਬਾ ਇਹ ਸਤਿਗੁਰੂ ਪਿਆਰੇ ਦੀ ਦਾਤ ਹੈ। ਅੱਜ ਸਿੱਖ ਸਮਾਜ ਵਿੱਚ ਦੇਖਦੇ ਹਾਂ ਬਈ ਬਹੁਤ ਸਾਰੇ ਆਪਣੇ ਨਾਮ ਨਾਲ ਜਿਹੜਾ ਜਾਤੀ ਤਖੱਲਸ ਲਾਉਂਦੇ ਆ, ਉਹ ਸਿੰਘ ਤੇ ਕੌਰ ਵਿੱਚੋਂ ਮਨਫੀ ਹੁੰਦਾ ਜਾਂਦਾ। ਸਿੰਘ ਤੇ ਕੌਰ ਜ਼ਿਆਦਾਤਰ ਉਹ ਲੋਕ ਇਹ ਕੰਮ ਕਰਮ ਕਰਦੇ ਆ ਜਿਹੜੇ ਕਿਸੇ ਖੇਤਰ ਦੇ ਵਿੱਚ ਥੋੜ੍ਹੀ ਬਹੁਤ ਪ੍ਰਸਿੱਧੀ ਪ੍ਰਾਪਤ ਕਰ ਜਾਂਦੇ ਆ, ਜਿਵੇਂ ਕੋਈ ਗਾਉਣ ਵਾਲਾ ਬਣ ਗਿਆ, ਕੋਈ ਫਿਲਮਾਂ 'ਚ ਚਲਿਆ ਗਿਆ, ਹੈ ਨਾ, ਵੀ ਉਹ ਫਿਰ ਕੀ ਕਰਦੇ ਆ, ਕਿਉਂਕਿ ਗੁਰੂ ਦੀ ਦਾਤ ਤੋਂ ਚਾਹੇ ਕੋਈ ਬੰਦਾ ਗੰਦੇ ਗਾਣੇ ਗਾਉਂਦਾ ਹੈ, ਚਾਹੇ ਫਿਲਮਾਂ ਬਣਾਉਂਦਾ ਹੈ, ਕਿਉਂਕਿ ਉਹ ਗੁਰੂ ਦੀ ਰਹਿਤ ਤੋਂ ਉਲਟ ਕਰਮ ਨੇ। ਗੁਰੂ ਦੀ ਰਹਿਤ ਤੋਂ ਉਲਟ ਕਰਮ ਹੋਣ ਕਰਕੇ ਫਿਰ ਉਹਨਾਂ ਦੇ ਜੀਵਨ ਦੇ ਵਿੱਚੋਂ ਗੁਰੂ ਦੀ ਦਾਤ ਆ ਜਿਹੜੀ, ਜਿਹੜਾ ਸਿੰਘ ਤੇ ਕੌਰ, ਕਿਉਂਕਿ ਦਾਤ ਸੀ, ਫਿਰ ਦਾਤ ਮਨਫੀ ਹੋ ਗਈ। ਦਾਤ ਜਿਸ ਨੂੰ ਆਪ ਖੁਆਏ ਕਰਤਾ, ਖੁੱਸ ਲਏ ਚੰਗਿਆਈ।
ਇਹ ਨਹੀਂ ਵੀ ਉਹਨਾਂ ਨੇ ਉਹਨਾਂ ਨੇ ਆਪਣੀ ਮਰਜ਼ੀ ਨਾਲ ਸਿੰਘ ਕੌਰ ਹਟਾਤਾ। ਸਤਿਗੁਰੂ ਪਿਆਰੇ ਜੀ ਨੇ ਜਦੋਂ ਉਹਨਾਂ ਦਾ ਕਰਮ ਦੇਖਿਆ ਵੀ ਮਾੜਾ ਭੈੜਾ ਕਰਮ ਕਰ ਰਹੇ ਨੇ, ਤਾਂ ਸਤਿਗੁਰੂ ਪਿਆਰੇ ਜੀ ਨੇ ਆਪਣੀ ਦਾਤ ਉਹਨਾਂ ਕੋਲੋਂ ਖਿੱਚ ਲਈ, ਉਹਨਾਂ ਤੋਂ ਲੈ ਲਈ, ਉਹਨਾਂ ਤੋਂ ਦਾਤ ਲੈ ਲਈ ਵੀ ਨਾ ਨਾ ਤੁਸੀਂ ਯੋਗ ਨਹੀਂ ਹੈ, ਤੁਸੀਂ ਸਿੰਘ ਸ਼ਬਦ ਲਾਉਣ ਦੇ ਯੋਗ ਨਹੀਂ, ਤੁਸੀਂ ਕੌਰ ਕਹਾਉਣ ਦੇ ਯੋਗ ਨਹੀਂ ਹੋ। ਤਾਂ ਇਸ ਤਰ੍ਹਾਂ ਆਪਾਂ ਜਦੋਂ ਗੁਰਸਿੱਖੀ ਦੀ ਦਾਤ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦੀ ਸੰਭਾਲ ਹੈ ਨਾ, ਅੰਮ੍ਰਿਤ ਵੇਲੇ ਦੀ ਸੰਭਾਲ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਸੱਚੇ ਨਾਮ ਦੇ ਸਿਮਰਨ ਦੀ ਆਰਾਧਨਾ ਕਰਨ ਦਾ ਸਮਾਂ। ਇੱਕ ਗੱਲ ਸਾਰੇ ਗੁਰਸਿੱਖ ਪਿਆਰੇ ਲੜ ਬੰਨ੍ਹ ਲਓ, ਅਸੀਂ ਗੁਰੂ ਦੇ ਸਿੱਖ ਹਾਂ ਤੇ ਅਸੀਂ ਹੁਕਮ ਮੰਨਣਾ ਹੈ, ਅਸੀਂ ਸਿਰਫ ਹੁਕਮ ਮੰਨਣਾ ਹੈ ਬਸ। ਆਹ ਕਾਰਜ, ਆਹ ਗੱਲ ਨੂੰ ਸੂਖਮਤਾ ਹੀ ਸਮਝੋ ਇਸ ਗੱਲ ਦੀ ਬਈ ਜੋ ਗੁਰੂ ਜੀ ਨੇ ਕਿਹਾ ਉਹ ਅਸੀਂ ਕਰਨਾ, ਉਹਦਾ ਫਲ ਜਾਂ ਉਹਦਾ ਰਸ ਸਾਨੂੰ ਆਇਆ ਜਾਂ ਨਹੀਂ ਆਇਆ। ਜੇ ਆਇਆ ਵੱਡੇ ਭਾਗ, ਜੇ ਨਹੀਂ ਵੀ ਆਇਆ, ਤੁਹਾਨੂੰ ਅਜੇ ਲੱਗਦਾ ਵੀ ਉਹਦਾ ਫਲ ਨਹੀਂ ਮਿਲਿਆ ਤੁਹਾਨੂੰ, ਹੈ ਨਾ, ਵੀ ਤੁਸੀਂ ਅੰਮ੍ਰਿਤ ਵੇਲਾ ਸੰਭਾਲ ਰਹੇ ਹੋ, ਨਾਮ ਸਿਮਰਨ ਕਰਦੇ ਹੋ, ਨਿਤਨੇਮ ਦੇ ਵਿੱਚ ਪੱਕੇ ਹੋ, ਅਜੇ ਮਤਲਬ ਰਸ ਨਹੀਂ ਬਣਿਆ, ਅਜੇ ਜੀਵਨ ਦੇ ਵਿੱਚ ਤਬਦੀਲੀ ਨਹੀਂ ਆਈ, ਤਾਂ ਉਦਾਸੀਨ ਨਹੀਂ ਹੋਣਾ। ਉਦਾ ਉਦਾਸੀ ਨਹੀਂ ਇਹਦੇ ਇਸ ਗੱਲ ਦੀ ਤੁਹਾਨੂੰ ਆਉਣੀ ਚਾਹੀਦੀ। ਇਸ ਗੱਲ ਲਈ ਉਦਾਸ ਨਹੀਂ ਹੋਣਾ ਵੀ ਲਓ ਜੀ ਜਿਵੇਂ ਪੁਰਾਤਨ ਜਾਂ ਗੁਰਸਿੱਖਾਂ ਦੀਆਂ ਗੱਲਾਂ ਸੁਣਦੇ ਹਾਂ ਵੀ ਜੋਤ ਵਿਗਾਸ ਹੋ ਗਿਆ, ਵੀ ਉਹਨਾਂ ਨੂੰ ਇਸ ਤਰ੍ਹਾਂ ਚਾਨਣ ਹੋ ਗਿਆ, ਉਹਨਾਂ ਦੀ ਉੱਚੀ ਆਤਮਿਕ ਅਵਸਥਾ ਹੋ ਗਈ। ਵੀ ਇਹ ਤੇਰੇ ਵੱਸ ਦੀ ਗੱਲ ਨਹੀਂ, ਇਹ ਤੇਰਾ ਕਰਮ ਨਹੀਂ ਹੈ, ਇਹ ਕਰਮ ਇਹ ਤਾਂ ਬਖਸ਼ਿਸ਼ ਆ ਨਾ ਗੁਰੂ ਦੀ। ਵੀ ਸਿੱਖ ਨੂੰ ਸਦਾ ਇਸ ਗੱਲ ਤੇ ਖਿਆਲ ਰੱਖਣਾ ਚਾਹੀਦਾ, ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਮੇਰੇ ਗੁਰੂ ਜੀ ਦਾ ਮੈਨੂੰ ਹੁਕਮ ਕੀ ਹੈ, ਬਸ ਉਹ ਹੁਕਮ ਮੰਨਿਆ ਹੋਵੇ ਪ੍ਰਵਾਨ ਦੀ ਖੇਡ। ਆਹ ਗੱਲ ਦੇਖੋ, ਹੁਕਮ ਮੰਨਿਆ ਹੋਵੇ ਪ੍ਰਵਾਨ ਆ ਨਾ, ਹੋਰ ਸਾਰੀਆਂ ਗੱਲਾਂ ਛੱਡ ਦਿਓ, ਸਭ ਛੱਡ ਦਿਓ, ਸਭ ਛੱਡਤੀਆਂ। ਹੁਕਮ ਕੀ ਹੈ? ਆਠ ਪਹਿਰ ਸਾਲਾਹ ਸਿਰਜਣਹਾਰ ਤੂੰ। ਆਪਾਂ ਇਸੇ ਪੰਕਤੀ ਤੇ ਆਓ, ਆਠ ਪਹਿਰ ਸਾਲਾਹ ਸਿਰਜਣਹਾਰ ਤੂੰ। ਗੁਰੂ ਜੀ ਦਾ ਹੁਕਮ ਹੈ ਵੀ ਅੱਠੇ ਪਹਿਰ ਪਰਮਾਤਮਾ ਦੀ ਸਿਫਤ ਕਰਨੀ ਹੈ, ਪਰਮਾਤਮਾ ਦੇ ਗੁਣ ਗਾਉਣੇ ਨੇ ਤੇ ਗੁਰੂ ਦੀ ਰਹਿਤ ਵਿੱਚ ਰਹਿਣਾ। ਪਰਮਾਤਮਾ ਦੇ ਗੁਣ ਗਾਉਣ ਗੁਣ ਗਾਉਣ ਗੁਣ ਕਿਵੇਂ ਗਾਏ ਜਾਣਗੇ? ਗੁਰੂ ਦੇ ਹੁਕਮ ਨੂੰ ਮੰਨ ਕੇ। ਹੁਕਮ ਕੀ ਹੈ? ਰਹਿਣੀ ਰਹੇ ਸੋਈ ਸਿੱਖ ਮੇਰਾ। ਰਹਿਤ ਦੇ ਵਿੱਚ ਰਹਿਣਾ, ਰਹਿਤ ਬਿਨਾਂ ਨਾ ਸਿੱਖ ਕਾ, ਰਹਿਤ ਤੋਂ ਬਿਨਾਂ ਤਾਂ ਅਸੀਂ ਸਿੱਖ ਨਹੀਂ ਨਾ। ਹਾਂ, ਕੁਝ ਗੁਰਸਿੱਖ ਪਿਆਰੇ ਸਾਨੂੰ ਕਹਿੰਦੇ ਜੀ ਤੁਸੀਂ ਵੀ ਸਰਬ ਲੋਹ ਤੇ ਲੜੀਦਾਰ ਸਰੂਪ ਤੇ ਤੇ ਦਸਤਾਰ ਤੇ ਬਹੁਤ ਜ਼ਿਆਦਾ ਜ਼ੋਰ ਦਿੰਦੇ ਹੋ, ਵੀ ਸਾਰਾ ਹੀ ਜ਼ੋਰ ਲਾ ਦਿੰਦੇ ਹੋ।
ਮੈਂ ਕਿਹਾ ਵੀ ਪਿਆਰੇ ਗੁਰਸਿੱਖ ਜੀਓ, ਜਿਹੜੀਆਂ ਬਾਕੀ ਦਾਤਾਂ ਨੇ ਉਹ ਬਾਕੀ ਦਾਤਾਂ ਦੀ ਬਹੁਤ ਜ਼ਿਆਦਾ ਪ੍ਰਚਾਰ ਪ੍ਰਸਾਰ ਹੋਇਆ ਤੇ ਜ਼ਿਆਦਾ ਲੋਕਾਂ ਨੂੰ ਸਮਝ ਪੈ ਗਈ ਉਹਨਾਂ ਦੀ। ਇਹ ਜਿਹੜੀਆਂ ਤਿੰਨ ਮੁੱਖ ਦਾਤਾਂ ਰਹਿ ਗਈਆਂ, ਜਿਨ੍ਹਾਂ ਦੀ ਸੋਝੀ ਬਹੁਤੇ ਬਹੁ ਗਿਣਤੀ ਗੁਰਸਿੱਖ ਪਿਆਰਿਆਂ ਨੂੰ ਨਹੀਂ ਹੈ। ਤੁਸੀਂ ਗੱਲ ਕਰਕੇ ਦੇਖ ਲਿਓ, ਕਿਸੇ ਨੂੰ, ਕਿਸੇ ਨਾਲ ਗੱਲ ਕਰ ਲਿਓ ਜਿਹੜਾ ਤੁਹਾਨੂੰ ਲੱਗਦਾ ਵੀ ਬਹੁਤ ਵਧੀਆ ਪੂਰਾ ਐਨ ਚੜ੍ਹਦੀ ਕਲਾ ਵਾਲਾ ਗੁਰਸਿੱਖ ਆ ਨਾ, ਉਹਨੂੰ ਪੁੱਛਿਓ ਵੀ ਸਤਿਗੁਰੂ ਪਿਆਰੇ ਜੀ ਦੀ ਪਵਿੱਤਰ ਦਾਤ ਸਰਬਲੋ ਵਿਵੇਕ ਦੀ ਦਾਤ ਬਾਰੇ ਤੁਹਾਨੂੰ ਪਤਾ ਹੈ ਕੁਛ? ਮਾੜਾ ਜਿਹਾ ਦੱਸਿਓ ਜੀ, ਸਾਨੂੰ ਚਾਨਣ ਪਾਇਓ ਵੀ ਸਰਬਲੋ ਵਿਵੇਕ ਦੀ ਦਾਤ ਗੁਰੂ ਪਾਤਸ਼ਾਹ ਜੀ ਦੀ, ਹੈ ਨਾ। ਤਾਂ ਜ਼ਿਆਦਾਤਰ ਗੁਰਸਿੱਖ ਪਿਆਰੇ ਨੇ ਜਿਹੜੇ, ਉਹ ਕਹਿਣਗੇ ਜੀ ਸਾਨੂੰ ਤੇ ਪਤਾ ਨਹੀਂ ਸਰਬਲੋ ਵਿਵੇਕ ਕੀ ਹੁੰਦਾ। ਤੁਸੀਂ ਦੇਖ ਲਿਓ ਗੱਲ ਕਰਕੇ, ਕਿਸੇ ਅੰਮ੍ਰਿਤਧਾਰੀ ਗੁਰਸਿੱਖ ਪਿਆਰੇ ਨੂੰ ਪੁੱਛਿਓ ਵੀ ਸਰਬਲੋ ਵਿਵੇਕ ਕੀ ਹੁੰਦਾ। ਤੁਸੀਂ ਦੂਸਰੀ ਗੱਲ, ਹੁਣ ਇੱਕ ਗੁਰਸਿੱਖ ਪਿਆਰੀ ਭੈਣ ਉਹ ਬੜਾ ਪਿਆਰ ਨਾਲ ਬਾਣੀ ਪੜ੍ਹਦੀ ਹੈ,
Recording stopped.
ਬੜੇ ਪਿਆਰ ਨਾਲ ਬਾਣੀ ਪੜ੍ਹਦੀ ਹੈ, ਬੜੀ ਰਹਿਤ ਰੱਖਦੀ ਹੈ, ਸਾਰੀ ਰਹਿਤ ਰੱਖਦੀ ਹੈ ਨਾ ਗੁਰੂ ਪਾਤਸ਼ਾਹ ਜੀ ਦੀ। ਉਹਨੇ ਦਸਤਾਰ ਨਹੀਂ ਸਜਾਈ ਹੋਈ। ਹੁਣ ਦਾਤ ਹੈ ਗੁਰੂ ਦੀ, ਦਸਤਾਰ ਹੈ ਜਿਹੜੀ, ਇਹ ਗੁਰੂ ਦੀ ਦਾਤ ਹੈ। ਪਹਿਲਾ ਹੀ ਦੱਦਾ ਜਿਹੜਾ ਦਸਤਾਰ ਦਾ, ਉਹ ਦੱਸ ਰਿਹਾ ਵੀ ਦਾਤ ਆ ਇਹ। ਇਹਦਾ ਮਤਲਬ ਕੀ ਹੋ ਗਿਆ ਵੀ ਉਸ ਬੀਬੀ ਨੇ ਗੁਰੂ ਦੀ ਦਾਤ ਨੂੰ ਸੰਭਾਲਿਆ ਨਹੀਂ ਹੈ। ਦਾਤ ਤਾਂ ਦੇਤੀ ਗੁਰੂ ਜੀ ਨੇ, ਦਸਤਾਰ ਪਰਿਵਾਰ ਦੇ ਵਿੱਚ ਦੇਖੋ ਵੀ ਉਹਦੇ ਭਰਾ ਕੋਲੇ ਦਸਤਾਰ ਹੈ, ਉਹਦੇ ਪਿਤਾ ਕੋਲੇ ਦਸਤਾਰ ਹੈ, ਉਹਦੇ ਪੁੱਤਰ ਕੋਲੇ ਦਸਤਾਰ ਹੈ, ਪਰ ਉਹਦੇ ਕੋਲੇ ਹੈ ਨਹੀਂ। ਤਾਂ ਸਾਨੂੰ ਦੇਖ ਘਾਟ ਤਾਂ ਦੇਖਣੀ ਚਾਹੀਦੀ ਨਾ ਵੀ ਅਸੀਂ ਦੇਖੋ ਇਹ ਸਿੱਧਾ ਗੁਰੂ ਗੁਰੂ ਜੀ ਤੇ ਪ੍ਰਸ਼ਨ ਹੈ ਵੀ ਇਹ ਲੋਕ ਕਹਿਣਗੇ ਵੀ ਦੇਖੋ ਜੀ ਇਹਨਾਂ ਦੇ ਗੁਰੂ ਨੇ ਆਪਣੇ ਪੁੱਤਰਾਂ ਨੂੰ ਤਾਂ ਦਸਤਾਰਾਂ ਦਿੱਤੀਆਂ, ਧੀਆਂ ਨੂੰ ਦਸਤਾਰਾਂ ਹੀ ਨਹੀਂ ਦਿੱਤੀਆਂ, ਵੀ ਇਹਨਾਂ ਦੇ ਗੁਰੂ ਨੇ ਇਹਨਾਂ ਦੇ ਨਾਲ ਭੇਦਭਾਵ ਕੀਤਾ। ਦੇਖੋ ਤੁਸੀਂ ਆਹ ਨਿੰਦਿਆ, ਇਸ ਗੱਲ ਨੂੰ ਸਮਝੋ, ਜੇ ਕਿਤੇ ਸਾਡੇ ਸਾਡੇ ਇਹ ਖਾਨੇ 'ਚ ਪੈ ਜੇ ਗੱਲ। ਨਿੰਦਿਆ ਕੀ ਹੈ? ਇਹੀ ਹੈ ਨਾ, ਕੋਲੋਂ ਗੱਲ ਬਣਾ ਲਈ ਵੀ ਅਸੀਂ ਵੀ, ਜਾਂ ਲੋਕ ਮਹਿਸੂਸ ਕਰਦੇ ਨੇ ਵੀ ਹਾਏ ਇਹ ਇਹਨੂੰ ਇਹਨਾਂ ਨੂੰ ਵਿਚਾਰੀਆਂ ਨੂੰ ਵੀ ਦਾ ਦਸਤਾਰ ਹੀ ਨਹੀਂ ਮਿਲੀ ਹੈਗੀ, ਵੀ ਇਹਨਾਂ ਨੇ ਇਹਨਾਂ ਦੇ ਗੁਰੂ ਨੇ ਆਪਣੇ ਜਿਹੜੇ ਪੁਰਸ਼ ਨੇ, ਜਿਹੜੇ ਮਰਦ ਨੇ, ਉਹਨਾਂ ਨੂੰ ਤਾਂ ਦਸਤਾਰਾਂ ਦੇਤੀਆਂ, ਇਸਤਰੀਆਂ ਨੂੰ ਦਸਤਾਰਾਂ ਹੀ ਨਹੀਂ ਦਿੱਤੀਆਂ, ਵੀ ਭੇਦਭਾਵ ਕੀਤਾ, ਗੁਰੂ ਤੇ ਗੁਰੂ ਤੇ ਦੋਸ਼ ਲਾਤਾ ਨਾ, ਗੁਰੂ ਤੇ ਦੋਸ਼ ਲਾਤਾ। ਤਾਂ ਇਹ ਕੀ ਹੋ ਗਿਆ? ਇਹ ਨਿੰਦਿਆ ਹੋ ਗਈ। ਆ ਕਾਲਾ ਮੁੱਖ ਹੋਣਾ ਦੁਬਾਰਾ ਫਿਰ ਨਿੰਦਕ ਦੀ ਪਰਿਭਾਸ਼ਾ ਨੂੰ ਆਪਣੇ ਹਿਰਦੇ 'ਚ ਵਸਾ ਲਓ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨਾ ਭਾਈ। ਜਿਨ੍ਹਾਂ ਨੂੰ ਇਹ ਗੁਰੂ ਦੀ ਦਾਤ ਭਾਈ ਹੋਈ ਨਹੀਂ, ਦਸਤਾਰ ਨਹੀਂ ਭਾਉਂਦੀ, ਜਿਨ੍ਹਾਂ ਦਾ ਗੁੱਤ ਨਾਲ ਪਿਆਰ ਹੈ, ਬਸ ਨਿੰਦਕ ਨੇ, ਕਾਲੇ ਮੂੰਹ ਵਾਲੇ। ਸਤਿਗੁਰੂ ਪਿਆਰੇ ਜੀ ਕਹਿੰਦੇ ਨੇ ਅਵਤਾਰ ਸਿੰਘ ਦੀ ਕੋਈ ਪਾਇਆ ਨਹੀਂ ਹੈ, ਵੀ ਮੇਰੀ ਕੋਈ ਔਕਾਤ ਨਹੀਂ ਹੈ। ਤੇ ਸਤਿਗੁਰੂ ਪਿਆਰੇ ਜੀ ਨੇ ਇਹ ਗੱਲ ਸਾਨੂੰ ਦ੍ਰਿੜ ਕਰਵਾਈ ਹੈ। ਜੀਵਾਂ ਤੇਰੀ ਦਾਤ ਕਿਰਪਾ ਕਰੋ ਮੂੰ। ਬਸ ਸਾਰੇ ਗੁਰਸਿੱਖ ਪਿਆਰੇ ਅੱਜ ਆਪਾਂ ਇਹੀ ਉਪਦੇਸ਼ ਲੈਣਾ ਵੀ ਆ ਆ ਆ ਨਾ ਕੰਠ ਕਰੋ ਸਾਰੇ ਗੁਰਸਿੱਖ ਪਿਆਰੇ। ਇਹ ਸ਼ਬਦ ਬੜਾ ਪਿਆਰਾ ਸ਼ਬਦ ਹੈ। ਸਾਰੰਗ ਮਹਿਲਾ ਪੰਜਵਾਂ ਦਾ ਪਾਠ ਹੈ। ਆਪਾਂ ਇਸ ਪਾਠ ਨੂੰ ਇੱਕ ਵਾਰੀ ਪੂਰਾ ਸ਼ਬਦ ਮੈਂ ਤੁਹਾਨੂੰ ਦੁਹਰਾ ਦਿੰਦਾ ਹਾਂ, ਫਿਰ ਇਸ ਸ਼ਬਦ ਨੂੰ ਸਾਰੇ ਗੁਰਸਿੱਖ ਪਿਆਰਿਆਂ ਨੇ, ਆਪਣੇ ਕੋਲ ਇੱਕ ਹਫ਼ਤੇ ਦਾ ਸਮਾਂ, ਇੱਕ ਹਫ਼ਤੇ ਦੇ ਵਿੱਚ ਆਪਾਂ ਇਸ ਸ਼ਬਦ ਨੂੰ ਸਾਰੇ ਗੁਰਸਿੱਖ ਪਿਆਰਿਆਂ ਨੇ ਕੰਠ ਕਰਨਾ ਤੇ ਅਗਲੇ ਹਫ਼ਤੇ ਆਪਾਂ ਜਦੋਂ ਆਨਲਾਈਨ ਇਕੱਤਰਤਾ ਹੋਏਗੀ, ਗੁਰਮਤਿ ਕੈਂਪ ਆਪਣਾ ਲੱਗੇਗਾ, ਉੱਥੇ ਫਿਰ ਆਪਾਂ ਇਹਦੀ ਵਿਚਾਰ ਨੂੰ ਸਮਝਣ ਦਾ ਯਤਨ ਕਰਾਂਗੇ। ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਬਦ ਦੇ ਉਸ ਪਹਿਲੇ ਬੰਦ ਦੇ ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਬਾਣਾ, ਨਿਰਬਾਣ ਪਦ ਨੂੰ ਲੱਭਦਾ ਹੈ ਤੇ ਇੱਥੇ ਨਿੰਦਿਆ ਤੇ ਉਸਤਤ ਨੂੰ ਤਿਆਗਦਾ ਹੈ। ਨਿੰਦਿਆ ਕੋਲੋਂ ਗੱਲ ਬਣਾ ਕੇ, ਜਿਹੜੀ ਵੀ ਕੋਈ ਕੋਲੋਂ ਗੱਲ ਬਣਾਈ ਹੋਈ ਹੈ ਸਾਡੀ ਬਦਨਾਮ ਕਰਨ ਦੇ ਲਈ, ਤੇ ਇੱਥੇ ਉਸਤਤ ਦਾ ਅਰਥ ਹੈ ਖੁਸ਼ਾਮਦ, ਝੂਠੀ ਵਡਿਆਈ ਕਰਨੀ ਕਿਸੇ ਦੀ, ਖੁਸ਼ਾਮਦ ਕਰਨੀ। ਨਾ ਗੁਰੂ ਦਾ ਸਿੱਖ ਖੁਸ਼ਾਮਦੀ ਹੈ, ਆਪਣੇ ਕੋਲੋਂ ਗੱਲ ਬਣਾ ਕੇ ਕਿਸੇ ਨੂੰ ਵਡਿਆਈ ਦਿੰਦਾ, ਕਿਸੇ ਕਿਸੇ ਕੋਈ ਆਪਣਾ ਕੰਮ ਕੱਢਣ ਦੇ ਲਈ, ਕਿਸੇ ਲੋਭ ਲਾਲਚ ਦੇ ਲਈ, ਇਸ ਤਰ੍ਹਾਂ ਦਾ ਵੀ ਸਿੱਖ ਦਾ ਸੁਭਾਅ ਨਹੀਂ ਹੈ ਤੇ ਨਾ ਹੀ ਸਿੱਖ ਕਿਸੇ ਦੀ ਬਦਨਾਮੀ ਕਰਦਾ ਹੈ। ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਵਾਣਾ। ਤੇ ਸਤਿਗੁਰੂ ਪਿਆਰੇ ਜੀ ਦੇ ਪਿਆਰ ਅੰਦਰ ਸਾਰੰਗ ਮਹਿਲਾ ਪੰਜਵਾਂ ਦਾ ਜਿਹੜਾ ਪਾਠ ਹੈ ਉਸ ਨੂੰ ਆਪਾਂ ਪਿਆਰ ਦੇ ਨਾਲ ਸਮਝ ਲਈਏ ਇੱਕ ਵਾਰੀ। ਗੁਰੂ ਪਾਤਸ਼ਾਹ ਜੀ ਨੇ ਜੋ ਸਾਨੂੰ ਉਪਦੇਸ਼ ਕੀਤਾ ਹੈ। ਸਾਰੰਗ ਮਹਿਲਾ ਪੰਜਵਾਂ। ਹੱਬੇ ਥੋਕ ਵਿਸਾਰ ਹਿੱਕੋ ਖਿਆਲ ਕਰ, ਝੂਠਾ ਲਾ ਗੁਮਾਨ ਮਨ ਤਨ ਅਰਪ ਧਰ। ਆਠ ਪਹਿਰ ਸਾਲਾਹ ਸਿਰਜਣਹਾਰ ਤੂੰ, ਜੀਵਾਂ ਤੇਰੀ ਦਾਤ ਕਿਰਪਾ ਕਰੋ ਮੂੰ। ਰਹਾਉ। ਸੋਈ ਕੰਮ ਕਮਾਏ ਜਿਤ ਮੁਖ ਉਜਲਾ, ਸੋਈ ਲੱਗੈ ਸੱਚ ਜਿਸ ਤੂੰ ਦੇ ਅੱਲਾ। ਜੋ ਨਾ ਢਹੰਦੋ ਮੂਲ ਸੋ ਘਰ ਰਾਸ ਕਰ, ਹਿੱਕੋ ਚਿੱਤ ਵਸਾਏ ਕਦੇ ਨਾ ਜਾਏ ਮਰ। ਤਿੰਨਾ ਪਿਆਰਾ RAM ਜੋ ਪ੍ਰਭ ਭਾਣਿਆ, ਗੁਰ ਪ੍ਰਸਾਦ ਅਕਥ ਨਾਨਕ ਵਖਾਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀਓ।